ਮਾਨ ਸਾਹਿਬ, ਅੱਜ ਤੁਸੀਂ ਦੁੱਖ ਸਾਂਝਾ ਕਰਨ ਪਹੁੰਚੇ ਹੋ ਐਮਐਲਏ ਸਾਹਿਬ ਦੇ, ਕੀ ਕਹੋਗੇ ਅੱਜ ਇਹਦੇ ਬਾਰੇ?
ਇਹ ਸਾਡਾ ਪਰਿਵਾਰ ਹੈ, ਬੜਾ ਪਿਆਰਾ ਸੱਜਣ ਹੈ ਔਰ ਮਹਾਰਾਜ ਨੇ ਬਹੁਤ ਤਰੱਕੀ ਦਿੱਤੀ ਹੈ। ਔਰ ਬਾਪੂ ਜੀ ਵੀ ਕਿਰਤ ਕਰਨ ਵਾਲੇ ਬੰਦਿਆਂ ਚੋਂ ਸੀ ਔਰ ਸਾਰੀ ਉਮਰ ਕਿਰਤ ਕਰੀ ਹੈ। ਉਹਨਾਂ ਦਾ ਬੱਚਾ ਇਸ ਮੁਕਾਮ ਤੇ ਪਹੁੰਚਿਆ, ਉਹਦੇ ਬਾਵਜੂਦ ਵੀ ਉਹਨਾਂ ਨੇ ਕੰਮ ਨਹੀਂ ਛੱਡਿਆ, ਆਪਦਾ ਪਿੰਡ ਨਹੀਂ ਛੱਡਿਆ। ਔਰ ਪ੍ਰਮਾਤਮਾ ਦੇ ਚਰਨੀਂ, ਮਹਾਰਾਜ ਕਰੇ ਪਰਿਵਾਰ ਨੂੰ ਹੌਸਲਾ ਬਖਸ਼ੇ, ਹਿੰਮਤ ਬਖਸ਼ੇ।
ਮਾਨ ਸਾਹਿਬ,
ਦੁੱਖ ਦੀ ਘੜੀ ਦੇ ਵਿੱਚ ਮੇਰੇ ਭਰਾ, ਸਾਡੇ ਬਹੁਤ ਪਰਮ ਮਿੱਤਰ ਬੱਬੂ ਮਾਨ ਜੀ ਆਏ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ। ਸਾਡੇ ਪਿਤਾ ਜੀ ਚਲੇ ਗਏ ਸੰਸਾਰ ਦੇ ਵਿੱਚੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸਾਡਾ 25 ਸਾਲ ਪੁਰਾਣੀ ਸਾਡੀ ਦੋਸਤੀ ਹੈ ਔਰ ਇੱਕ ਸਾਡੀ ਸਾਂਝ ਆਪਸ ਦੇ ਵਿੱਚ ਹੈ। ਸਾਡੇ ਬਜ਼ੁਰਗ ਬੇਸ਼ੱਕ 90-92 ਸਾਲ ਦੀ ਉਮਰ ਭੋਗ ਕੇ ਗਏ ਨੇ, ਪਰ ਕਿਰਤ ਨਾਲ ਜੁੜੇ ਰਹੇ ਹੈ। ਮਿਹਨਤ ਮਜ਼ਦੂਰੀ ਕੀਤੀ ਹੈ, ਲੰਮਾ ਸਮਾਂ ਸਾਈਕਲਾਂ ਦੀ ਦੁਕਾਨ ਕੀਤੀ ਹੈ। ਆਰਟਿਸਟ ਵੀ ਸੀਗੇ, ਤੂੰਬੀ ਨਾਲ ਗਾਉਂਦੇ ਸੀ, ਲਿਖਦੇ ਵੀ ਸੀ, ਕਹਾਣੀ ਵੀ ਲਿਖਦੇ ਸੀਗੇ। ਸਾਨੂੰ ਬਹੁਤ ਬੜਾ ਵੱਡਾ ਘਾਟਾ, ਸਾਡੀਆਂ ਜੜ੍ਹਾਂ, ਸਾਡੀਆਂ ਰੂਟਸ ਜਿਹੜੀਆਂ ਨੇ, ਮਤਲਬ ਸਾਨੂੰ ਬੜਾ, ਜਦੋਂ ਚਲੇ ਗਏ ਤਾਂ ਫਿਰ ਮਹਿਸੂਸ ਹੁੰਦਾ ਕਿ ਮਾਂ ਬਾਪ ਦਾ ਹੋਣਾ ਕਿੰਨਾ ਲਾਜ਼ਮੀ ਹੁੰਦਾ ਜ਼ਿੰਦਗੀ ਦੇ ਵਿੱਚ। ਸਾਨੂੰ ਬਹੁਤ ਦੁੱਖ ਮਹਿਸੂਸ ਹੁੰਦਾ ਸੀ।
Thank you.
Property बेचने और खरीदने के लिए संपर्क करें फेयर डील प्रॉपर्टीज।